ਮੈਂ ਰੋਜ਼ ਘਟਨਾ ਸੁਣਦਾ, ਜੇਲ੍ਹ 'ਚ ਬੰਦੇ ਨੇ ਫਾਹਾ ਲੈ ਲਿਆ, ਜੇਲ੍ਹ 'ਚ ਸੱਪ ਲੜ ਗਿਆ। ਇਹਨਾਂ ਗੈਂਗਸਟਰਾਂ ਨੂੰ ਕਿਉਂ ਨਹੀਂ ਲੜਦਾ? ਨਹੀਂ ਲੜਦਾ ਤਾਂ ਲੜਾ ਦਿਓ। ਹੈਲੋ, ਜੇ ਖਤਮ ਕਰਨਾ ਹੋਵੇ, ਨਹੀਂ ਤਾਂ ਵਾਰੀ ਤੁਹਾਡੀ ਹੈ, ਮੇਰੀ ਹੈ, ਕਿਸੇ ਦੀ ਅੱਗੇ ਹੈ, ਕਿਸੇ ਦੀ ਪਿੱਛੇ, ਇਹਦਾ ਧਿਆਨ ਰੱਖਿਓ। ਜਾਂ ਐ ਕਰੋ, ਲੋਹੇ ਦੀਆਂ ਜੈਕਟਾਂ ਸਵਾ ਲਓ, ਸਾਰੇ ਬੁਲਟ ਪ੍ਰੂਫ ਸ਼ੀਸ਼ੇ ਲਾ ਲਓ, ਕਿਉਂਕਿ ਮੁੱਖ ਮੰਤਰੀ ਸਾਹਿਬ ਜਾਣਗੇ ਤਾਂ ਬੁਲਟ ਪ੍ਰੂਫ ਦਾ ਸ਼ੀਸ਼ਾ ਲਾ ਦਿੰਦੇ ਆ। ਸਾਨੂੰ ਉਹਨਾਂ ਦੀ ਸੁਰੱਖਿਆ ਚਾਹੀਦੀ ਹੈ, ਕਿਸੇ ਮੁੱਖ ਮੰਤਰੀ ਦੀ, ਕਿਸੇ ਐਮਪੀ ਦੀ, ਕਿਸੇ ਪ੍ਰਧਾਨ ਮੰਤਰੀ ਦੀ, ਪਰ ਸਾਡੇ ਆਮ ਬੰਦਿਆਂ ਦੀ ਕੌਣ ਸੁਰੱਖਿਆ ਕਰੇਗਾ? ਕੌਣ ਕਰੇਗਾ? ਦਿਨ ਦਿਹਾੜੇ ਨੰਗਾ ਨਾਚ ਹੋ ਰਿਹਾ ਹੈ, ਨੰਗਾ ਨਾਚ। ਸਿਕਿਉਰਿਟੀ ਦੇਣ ਵਾਸਤੇ ਇਹ ਪੁਲਿਸ ਸਿਫਾਰਸ਼ ਭਾਲਦੀ ਹੈ, ਫੇਰ ਸਿਕਿਉਰਿਟੀ ਦਿੰਦੀ ਹੈ। ਮੂਸੇ ਵਾਲੇ ਦਾ ਪਤਾ ਸੀਗਾ ਕਿ ਉਹਨੂੰ ਮਾਰਿਆ ਜਾ ਸਕਦਾ ਹੈ। ਇਹ ਏਡੀਆਂ ਏਡੀਆਂ ਰਿਪੋਰਟਾਂ ਦਿੱਲੀ ਚੋਂ ਕ੍ਰਾਈਮ ਬ੍ਰਾਂਚ ਚੋਂ ਆਈਆਂ ਸੀਗੀਆਂ। ਕਿਹੜੇ ਪੁਲਿਸ ਅਫਸਰ ਨੇ ਵਾਪਸ ਕਿਉਂ ਲਈਆਂ? ਕਿਉਂ ਸਰਕਾਰ ਨੇ ਵਾਪਸ ਲਈ? ਤੁਹਾਨੂੰ ਪਤਾ ਮੈਨੂੰ ਮਾਰਿਆ ਜਾ ਸਕਦਾ ਹੈ, ਤੁਹਾਡੀਆਂ ਰਿਪੋਰਟ 'ਚ ਲਿਖਿਆ ਹੈ ਮਾਰਿਆ ਜਾ ਸਕਦਾ ਬੰਦਾ, ਫਿਰ ਤੁਸੀਂ ਵਾਪਸ ਲੈਂਦੇ ਹੋ। ਇਹ ਜਾਣਬੁੱਝ ਕੇ ਹੋ ਰਿਹਾ। ਸੋ ਇਹਨਾਂ ਗੱਲਾਂ ਤੇ ਗੌਰ ਫਰਮਾਓ ਜਨਾਬੇ ਆਲੀ।